ਵੱਡੀ ਗੱਲ ਇਹ ਬਾਈ, ਕਲਾਕਾਰ ਤਾਂ ਵਧੀਆ, ਉਹ ਇੱਕ ਪਰਿਵਾਰ ਦੇ ਵਿੱਚ ਇੱਕ ਪੁੱਤ ਵੀ ਆ, ਇੱਕ ਜੀਵਨ ਸਾਥੀ ਵੀ ਆ, ਕਿਸੇ ਦਾ ਭਰਾ ਵੀ ਆ, ਕਿਸੇ ਦਾ ਬਾਪ ਵੀ ਆ, ਹਨਾ। ਤੇ ਜਿਹੜਾ ਬੰਦਾ ਆਪਦੇ ਪਰਿਵਾਰ ਲਈ ਮਿਹਨਤ ਕਰਦਾ, ਉਹਨੂੰ ਕਦੇ ਵੀ ਨਹੀਂ ਕੁਛ ਹੋਣਾ ਚਾਹੀਦਾ, ਉਹਦਾ ਸਿਰ ਵੀ ਨਹੀਂ ਦੁਖਣਾ ਚਾਹੀਦਾ। ਨਾ ਤਾਂ ਉਹਦਾ ਦਿਲ ਕਰਦਾ ਸੀ ਵੀ ਮੇਰੇ ਤੇ ਇਦਾਂ ਦਾ ਕੋਈ ਮਾਲਕ ਵੱਲੋਂ ਹਨਾ ਟਾਈਮ ਆਵੇ, ਤੇ ਨਾ ਕਿਸੇ ਦੇ ਕਹਿਣ ਨਾਲ ਇਹ ਹੁੰਦਾ ਹੁੰਦਾ। ਹੁਣ ਜਿਵੇਂ ਲਾਈਨੇ ਲੋਕ ਦੁਆਵਾਂ ਦੇ ਰਹੇ ਆ, ਅਸੀਂ ਵੀ ਇੱਕ, ਚਲੋ ਅਸੀਂ ਛੋਟੇ ਉਮਰ ਚ ਬਾਈ ਦੇ ਹਮ ਉਮਰ ਹੋਵਾਂਗੇ, ਆਪਾਂ ਇੱਕ ਉਹਦੇ ਲਈ ਦੁਆ ਮੰਗ ਸਕਦੇ ਹਾਂ, ਹਨਾ। ਸੋ ਆਪਾਂ ਰੱਬ ਤਾਂ ਹੈ ਨਹੀਂ, ਪਰ ਮੈਂ ਇੱਕ ਗੱਲ ਕਹੂੰਗਾ ਵੀ ਕਦੇ ਵੀ ਜਿਹੜਾ ਮਿਹਨਤੀ ਬੰਦਾ ਬਾਈ, ਉਹਨੂੰ ਕਦੇ ਕੁਝ ਹੋਣਾ ਨਹੀਂ ਚਾਹੀਦਾ। ਤੇ ਵਧੀਆ ਬੰਦਾ ਯਾਰ, ਜਿੰਨੀ ਵਾਰੀ ਮਿਲੇ ਬਹੁਤ ਪਿਆਰ ਨਾਲ, ਠੀਕ ਆ, ਕੋਈ ਹਉਮੈ ਨਹੀਂ ਹੈ ਦਿਲ ਦੇ ਵਿੱਚ। ਬੰਦਾ ਪਤਾ ਵੀ ਉਹਦਾ ਲੈਣ ਜਾਂਦਾ ਜਿਹਦੇ ਨਾਲ ਪਿਆਰ ਹੋਵੇ ਜਾਂ ਕੋਈ ਮੋਹ ਦਾ ਰਿਸ਼ਤਾ ਹੋਵੇ, ਹਨਾ। ਤੇ ਮੈਂ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਚਲੋ ਵਿਆਹ ਸ਼ਾਦੀਆਂ 'ਚ ਤਾਂ ਹਰੇਕ ਹੀ ਪਹੁੰਚ ਜਾਂਦਾ, ਤੇ ਦੁੱਖ ਦੇ ਟਾਈਮ 'ਚ ਭੈਣ ਭਾਈ ਦੇ ਨਾਲ ਖੜਨਾ ਚਾਹੀਦਾ। ਨਹੀਂ ਤੁਸੀਂ ਜੇ ਨਹੀਂ ਵੀ ਪੈਸੇ ਧੇਲੇ ਵੱਲੋਂ ਮਦਦ ਕਰ ਸਕਦੇ, ਤਾਂ ਇੱਕ ਜਾ ਕੇ ਤੁਸੀਂ ਹੱਲਾਸ਼ੇਰੀ ਦੇ ਸਕਦੇ ਵੀ ਕੋਈ ਨਹੀਂ ਭਾਈ, ਅਸੀਂ ਜਿੰਨੇ ਜੋਗੇ ਹੈਗਾ ਨਾਲ ਆ।
ਦਰਦ ਬੜਾ।
ਹਾਂਜੀ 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 ਹਾਂਜੀ।
ਕਿਵੇਂ ਦੇਖਦੇ ਹੋ ਜਿਹੜੇ ਚੰਦ ਕੁ ਲੋਕ ਕਹਿ ਸਕਦੇ ਆ ਕਿ ਅਜਿਹੇ ਸਮੇਂ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ, ਕੁਝ ਲਿਖਤਾ Facebook ਤੇ, ਕਦੇ ਕੁਝ ਲਿਖਤਾ, ਪਰ ਹਾਲਾਤ ਇੱਥੇ ਤਾਂ ਬਿਹਤਰ ਹੁੰਦੇ ਜਾ ਰਹੇ ਨੇ, ਪਰ ਲੋਕ ਉੱਥੇ ਲੋਕਾਂ ਨੂੰ ਡਰਾਉਣ ਦੇ ਲਈ ਪੋਸਟਾਂ ਤੇ ਪੋਸਟਾਂ ਪਾਈ ਜਾ ਰਹੇ ਨੇ।
ਬਾਈ ਜੀ, ਮੈਂ ਦੱਸਦਾ, ਸਾਡੇ ਨਾਲ ਇਹ ਪਹਿਲਾਂ ਇਹ ਚੀਜ਼ ਹੋਈ ਵੀ ਆ ਸਾਡੇ ਆਪ ਦੇ ਘਰੇ। ਜਦੋਂ ਮੇਰੇ ਮਾਮਾ ਜੀ ਬਿਮਾਰ ਹੋਏ, ਯੁੱਧਵੀਰ ਮਾਣਕ, ਲੋਕਾਂ ਨੇ ਬਹੁਤ ਕੁਝ ਕਿਹਾ, ਇਹ ਐਂ ਹੋ ਗਿਆ, ਉਹ ਹੋ ਗਿਆ। ਜਿਹੜੇ ਕੋਲੇ ਸੀ ਸਾਨੂੰ ਪਤਾ ਸੀ। ਹੁਣ ਮੈਂ ਗੱਲ ਕਹਿਣਾ, ਅਸੀਂ ਹੁਣ ਅੰਦਰ ਜਾ ਕੇ ਆਏ ਆ, ਜਾਂ ਤਾਂ ਬਾਈ ਦੇ ਪਰਿਵਾਰ ਨੂੰ ਪਤਾ ਹੈ ਕੀ ਕੰਡੀਸ਼ਨ ਆ, ਜਾਂ ਜਿਹੜੇ ਸਾਡੇ ਵਰਗੇ ਦੋਸਤ ਮਿੱਤਰ ਭਰਾ ਉਹਦੇ ਅੰਦਰ ਜਾਂਦੇ ਆ। ਇੱਕ ਜਿਹੜੇ ਵਿੱਚ ਲੋਕ ਕਹਿੰਦੇ ਆ, ਸੀ ਬਹੁਤ ਵਧੀਆ ਸੀ, ਕਾਹਤੋਂ ਹੈ ਯਾਰ? ਤੁਸੀਂ ਕਾਹਤੇ ਨੈਗੇਟਿਵਿਟੀ ਫੈਲਾਉਂਦੇ ਆ? ਠੀਕ ਆ, 6 ਮਹੀਨਿਆਂ ਚ ਬਾਈ ਹਨਾ, ਠੀਕ ਹੋ ਜਾਊਗਾ, ਸਾਲ ਚ ਹੋ ਜਾਊਗਾ।
ਰਿਕਵਰ ਹੋ ਜਾਊਗਾ।
ਸੋ ਇਹ ਚੀਜ਼ ਨਾ ਕਰੋ। ਮੈਂ ਪੱਤਰਕਾਰ ਭਰਾਵਾਂ ਨੂੰ ਵੀ, ਮੀਡੀਆ ਨੂੰ ਵੀ ਬੇਨਤੀ ਕਰੂੰਗਾ ਵੀ ਜੋ ਸੱਚ ਹੈ ਬਾਈ ਬਿਲਕੁਲ ਠੀਕ ਆ। ਡਾਕਟਰ ਨੇ ਕਿਹਾ ਹੋਇਆ ਵੀ ਤੁਸੀਂ ਰੈਸਟ ਕਰਨੀ ਆ, ਆਹ ਚੀਜ਼ ਦੀ ਮੂਵਮੈਂਟ ਉਹ ਕਹਿੰਦੇ ਕਰਨੀ ਨਹੀਂ ਜ਼ਿਆਦਾ ਇਹਦੀ ਧੌਣ ਦੀ, ਠੀਕ ਹੈ ਨਾ, ਤੇ ਸਿਰ ਦੇ ਵਿੱਚ ਜਿਹੜੀ ਸੱਟ ਆ। ਹੋਰ ਬਾਕੀ ਠੀਕ ਆ। ਹੁਣ ਐਵੇਂ ਕਹੀ ਜਾਈ ਜੀ ਉਹ ਤਾਂ ਉਹ ਬਿਲਕੁਲ ਠੀਕ ਆ, ਚਾਹੇ ਪੰਜਾਬ ਆ, ਚਾਹੇ ਬਾਹਰ ਆ, ਕਿਤੇ ਕੋਈ ਵੀ ਸੂਬਾ ਲਾ ਲਓ, ਜਿਹੜੇ ਜਾਨਵਰ ਆ ਇਹਨਾਂ ਨੇ ਬੋਲ ਕੇ ਤਾਂ ਕਹਿਣਾ ਨਹੀਂ ਵੀ ਸਾਨੂੰ ਅੰਦਰ ਬੰਨ੍ਹ ਲਓ ਜਾਂ ਸਾਨੂੰ ਸਾਂਭ ਲਓ, ਸਾਡੀ ਹਨਾ ਕੇਅਰ ਕਰ ਲਓ। ਜਿਹੜੇ ਭਰਾ ਗਊਸ਼ਾਲਾ ਬਣਾਉਂਦੇ ਜਾਂ ਕੋਈ ਵੀ ਜਿਹੜੇ ਐਨੀਮਲਸ ਲਈ ਕੋਈ ਬੰਦਾ ਐਫਰਟਸ ਕਰਦਾ, ਸੇਵਾ ਕਰਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਬਾਈ, ਕੋਈ ਵੀ ਆ, ਚਾਹੇ ਆਪਣਾ ਕੋਈ ਰਿਸ਼ਤੇਦਾਰ ਆ, ਚਾਹੇ ਆਪਣਾ ਯਾਰ ਦੋਸਤ ਆ, ਕਿਸੇ ਨਾਲ ਵੀ ਇਦਾਂ ਦੀ ਦੁਰਘਟਨਾ ਹੋ ਸਕਦੀ ਹੈ, ਤੁਹਾਡੇ ਪਰਿਵਾਰ ਨਾਲ ਵੀ ਹੋ ਸਕਦੀ ਹੈ। ਤਾਂ ਪਲੀਜ਼ ਆਪਾਂ ਇਹ ਨਾ ਦੇਖਿਆ ਕਰੋ ਵੀ ਇਹ ਕੰਮ ਫਲਾਨੇ ਬੰਦੇ ਦਾ। ਹੁਣ ਸਾਡੇ ਮੂਹਰੇ ਟੋਆ, ਅਸੀਂ ਉਹਦੇ 'ਚ ਮਿੱਟੀ ਨਹੀਂ ਭਰ ਸਕਦੇ ਯਾਰ, ਲੰਘਣਾ ਤਾਂ ਆਪਾਂ ਹੀ ਆ। ਹੁਣ ਅਸੀਂ ਇਹ ਕਹੀਏ ਵੀ ਇਹ ਕੰਮ ਹੋਰ ਬੰਦਾ ਕਰੇ ਕੋਈ ਆ ਕੇ, ਆਪਾਂ ਆਪਦੇ ਘਰੇ ਵੀ ਦੇਖਦੇ ਆਂ ਵੀ ਯਾਰ ਸੁੱਚ ਬਦਲਣ ਵਾਲੀ ਆ ਜਾਂ ਸਾਡਾ ਗੇਟ ਲੋਡ ਕਰਾਉਣ ਵਾਲਾ, ਆਪਾਂ ਕਰਾਉਂਦੇ ਨਹੀਂ। ਤਾਂ ਯਾਰ ਆਪਣਾ ਆਪਣਾ ਸਮਝ ਕੇ ਕੰਮ ਕਰਾਓ ਨਾ।
ਨਾਲੇ ਜਾਨਾਂ ਤਾਂ ਦੋਨਾਂ ਬਚਦੀਆਂ, ਇਨਸਾਨ ਦੀ ਵੀ ਬਚਦੀ ਆ, ਗਾਂ ਜਾਂ ਢੱਠਾ ਆਉਂਦਾ ਜੇ ਕੋਈ ਵੱਡਾ ਟਰੱਕ ਲਗਾ, ਉਹਦਾ ਵੀ ਨੁਕਸਾਨ ਹੀ ਆ।
ਉਹੀ ਤਾਂ ਮਸਲਾ ਬਾਈ ਜੀ, ਮਸਲਾ ਉਹੀ ਹੈ। ਥੋੜਾ ਜਿਹਾ ਸਾਡੇ ਲੋਕਾਂ ਨੂੰ ਆਪ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਹੁਣ ਉਹ ਜਾਨਵਰ ਨੇ ਤਾਂ ਕਹਿਣਾ ਨਹੀਂ ਵੀ ਮੈਂ ਰੋਡ ਤੇ ਖੜਾ ਤੇ ਮੈਨੂੰ ਸਾਈਡ ਤੇ ਕਰ ਦੇ। ਉਹ ਤਾਂ ਹੁਣ ਮੈਨੂੰ ਪਤਾ ਨਾ ਵੀ ਮੇਰੀ ਕਾਰ ਜਾਂਦੀ ਆ, ਯਾਰ ਮੈਂ ਹੁਣ ਕਿੱਦਾਂ ਲੰਘਣਾ ਵਾ। ਸੋ ਮੇਰੀ ਬੇਨਤੀ ਆ ਯਾਰ ਭਰਾਵਾਂ ਨੂੰ, ਚਲੋ ਮੈਂ ਛੋਟਾ ਉਮਰ ਦੇ ਵਿੱਚ, ਤੇ ਮੇਰੇ ਲਫ਼ਜ਼, ਮੈਂ ਥੋੜੇ ਜਿਹੇ, ਮੈਂ ਗੁਸਤਾਖੀ ਮਾਫ, ਮੇਰੇ ਲਫ਼ਜ਼ ਵੱਡੇ ਆ ਵੀ ਜਿਹੜੇ ਪਸ਼ੂ ਆ, ਜਾਨਵਰ ਆ, ਉਹਨਾਂ ਨੇ ਬੋਲ ਕੇ ਨਹੀਂ ਕਹਿਣਾ। ਤੁਸੀਂ ਯਾਰ ਆਪਾਂ ਆਪਦੇ ਏਰੀਆ 'ਚ ਦੇਖ ਲਓ ਵੀ ਸਾਡੇ 15 ਗਾਵਾਂ ਜਾਂ 15 ਬਲਦ ਫਿਰਦੇ ਆ, ਆਪਾਂ ਕਿਸੇ ਆਰਗੇਨਾਈਜੇਸ਼ਨ ਨੂੰ ਕਹਿ ਦਿਓ ਵੀ ਜੀ ਸਾਡੇ ਇਦਾਂ ਕਰਕੇ ਜਾਨਵਰ ਆ, ਠੀਕ ਹੈ ਨਾ? ਆਪਾਂ ਨੂੰ ਇੰਨੀ ਕੁ ਤਾਂ ਆਪਾਂ ਨੂੰ ਆਪਦੇ ਏਰੀਆ 'ਚ ਪਤਾ ਹੀ ਹੁੰਦਾ। ਸੋ ਬਾਈ ਨਾਲ ਜਿਹੜੀ ਚੀਜ਼ ਹੋਈ ਆ, ਬਹੁਤ ਇਹ ਮਾੜੀ ਹੋਈ ਆ ਤੇ ਇਹ ਪ੍ਰਮਾਤਮਾ ਵੱਲੋਂ ਹੀ ਆ ਬਾਈ, ਕਿਉਂਕਿ ਉਹ ਜੋ ਮਾਲਕ ਕਰਦਾ ਹੈ ਨਾ, ਉਹਨੂੰ ਮੰਨਣਾ ਪੈਂਦਾ। ਪਰ ਅਸੀਂ ਇਹ ਕਹਾਂਗੇ ਵੀ ਬਾਈ ਨੇ ਜਲਦੀ ਠੀਕ ਹੋ ਜਾਣਾ, ਠੀਕ ਆ, ਅੱਗੇ ਨਾਲੋਂ ਬਹੁਤ ਵਧੀਆ ਸੈੱਟ ਆ ਉਹ। ਐਵੇਂ ਜਿਹੜੇ ਲੋਕ ਐਵੇਂ ਮਾੜਾ ਚੰਗਾ ਕਹੀ ਜਾਂਦੇ ਕੁਛ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਬਾਈ ਜੀ, ਸਿਆਣੇ ਕਹਿੰਦੇ ਅਸੀਂ ਲੋਕ ਉਜੜਦੇ ਵੇਂਹਦੇ ਰਹੇ, ਕਦੇ ਆਪਣਾ ਚੇਤਾ ਆਇਆ ਨਾ। ਕਈ ਵਾਰੀ ਆਪਦੇ ਤੇ ਮਾੜਾ ਵਕਤ ਆ ਜਾਂਦਾ ਹੁੰਦਾ। ਮੇਰਾ ਭਰਾ, ਕਿਸੇ ਦਾ ਤਮਾਸ਼ਾ ਨਹੀਂ ਬਣਾਈਦਾ, ਉਹਦੇ ਦੁੱਖ 'ਚ ਨਾ ਉਹਦਾ ਦੁੱਖ ਵੰਡਾਈਦਾ, ਉਹਦਾ ਹੱਸ ਕੇ ਜਾਂ ਪੁੱਠੀ ਟੇਢੀ ਗੱਲ ਕਰਕੇ ਸਵਾਦ ਨਹੀਂ ਲਈਦਾ।
ਕੋਈ ਲਾਹਾ ਨਾ ਲਵੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।